ਲਿਆ। ਲਓ ਜੀ ਬਾਈ, ਪੱਤੀਆਂ ਲੈਣ ਪਹੁੰਚੇ ਸ਼੍ਰੀ ਚਮਕੌਰ ਸਾਹਿਬ। ਸੈਂਪਲ ਲਿਆ ਆ? ਉਹ ਆ ਤਾਂ ਮਰੇ ਕਾਲਾ ਸਿੰਘ ਲੱਗਦਾ ਏ।
ਦੇਖ ਜੱਗੇ ਵਾਲੇ, ਦੇਖ ਜੱਗੇ ਵਾਲਿਆਂ ਨਾਲੋਂ ਜ਼ਿਆਦਾ ਖੜੀਆਂ। ਜੱਗੇ ਵਾਲੀ ਦੇਖੋ ਇੱਧਰ, ਇਹ ਇੰਨੀ ਇੰਨੀ ਕਿਦੀ ਇੰਨੀ ਇੰਨੀ ਆ ਵੀ ਟੁੱਟੀਆਂ ਪਈਆਂ ਅੱਧੀਆਂ।
ਹਾਂ, ਇਹ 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 ਓਰੀਜਨਲ ਪੂਰੀ ਨਾਲ ਦੀ।
ਆਹ ਤਾਂ ਦੇਖ ਲੈ, ਓਰੀਜਨਲ ਨਾਲ ਦੀ ਆ ਤੇ ਲਿਖਿਆ ਉੱਪਰ ਇੱਧਰ।
ਹੂੰ।
ਹੁਣ ਇਹ ਸਟicker ਜਿਹਾ ਘਸ ਗਿਆ। ਪਹਿਲਾਂ ਐ ਦੇਖ ਲੈ, ਪੱਤੀਆਂ ਪੁੱਤੀਆਂ ਫੇਰ ਲੈ ਲੂ, ਕੋਈ ਸੰਦ ਭਾਂਡਾ ਤਾਂ ਨਹੀਂ ਲੈਣਾ ਹੈਗਾ।
ਲੈਣੇ ਨੂੰ ਤਾਂ ਬਹੁਤ ਜੀ ਕਰਦਾ ਯਾਰ, ਜੀ ਕਰਦਾ ਹਲੇ ਜੀ ਆਪਾਂ ਨੂੰ ਇਹਦੀ ਪੁੱਛੇ ਰਹਿੰਦੀ, ਲੋੜ ਰਹਿੰਦੀ ਆ, ਇਹਦੀ ਵੀ ਲੋੜ ਰਹਿੰਦੀ ਆ, ਉਹ ਟਾਇਰ ਵਾਲੇ ਦੀ ਤਾਂ ਜ਼ਿਆਦਾ ਲੋੜ ਰਹਿੰਦੀ ਆ।
ਹਾਂ ਹਾਂ, ਕਟਰ ਦੀ ਇਹਦੀ ਆ ਦੋਹੇ ਚੀਜ਼ਾਂ ਦੀ ਲੋੜ ਰਹਿਣ ਆ, ਤਿੰਨੇ ਚੀਜ਼ਾਂ ਕੰਮ ਦੀਆਂ ਏ।
ਇਹ ਤਿੰਨੇ ਚੀਜ਼ਾਂ ਸਮਝ ਲਓ ਆਪਣੇ ਫਾਇਦਾ।
ਮਨਾ ਤਾਂ ਹੋਰ ਪਾਸੇ ਡੁੱਲ ਗਿਆ, ਕਹਿੰਦਾ ਮੈਨੂੰ ਆ ਦੋ ਆ ਦੋ।
ਹਾਂ, ਆਹ ਰੂਟਾਵੇਟਰ ਹਾਂ
ਹਾਂ
ਮੈਂ ਕਿਹਾ ਸੈਂਪਲ ਵਾਸਤੇ ਲਈ ਜਾਂਦੇ ਵੀ ਛੱਡ ਜਾਂਗੇ।
ਹਾਂ, ਛੋਟੇ ਕੰਮ ਨੂੰ ਤਾਂ ਠੀਕ ਆ ਇਹ।
ਕਿ ਨਹੀਂ ਪੂਰੀ ਜਿੱਕਣਾ ਆਪਾਂ ਕਹਿੰਦੇ ਜਿਹੜੀ ਜਿਪਸਮ ਵੀ ਪੁੱਛਣੀ ਹੈ, ਤੇ ਇਹੋ ਜਿਹੇ ਚ ਪਾ ਕੇ ਜਿਪਸਮ ਖੜਾਵੇ ਥੈਲੇ ਹੈ, ਫੇਰ ਸਿਸਟਮ ਲੋਟ ਆ ਬਾਈ।
ਹਾਂ ਹਾਂ ਹਾਂ, ਇਹਦੇ ਚ, ਹਾਂ ਇਹਦੇ ਚ। ਹੂੰ,
ਹਾਈਡਰਾ ਵੀ ਆਇਆ ਪਿਆ ਪੂਰੀ, ਤੇਰੇ ਪੱਤੀਆਂ ਰੱਦਣੇ ਤੈਨੂੰ ਉਡੀਕਦੇ ਤੇ ਮੋਟਰਸਾਈਕਲ ਪਰ।
ਉਹ ਆਹ ਪੁਰਜਾ ਨਵਾਂ ਲਿਆ ਇਹ
ਅੱਛਾ, ਤਾਂ ਹੀ ਬੁਲਾਇਆ ਤੂੰ ਤਾਂ ਪੁੱਛੂ। ਆਹ ਲੋਟ ਆ
ਫੰਗ ਜਿਹਾ,
ਇਹ ਪੂਰੀ ਛੇ ਸੌ ਲੀਟਰ ਦਾ ਸਪਰੇਅ ਕਰਨੇ ਵਾਲਾ।
ਇਹ
ਹੂੰ
ਉਹ ਫੰਗ ਜਿਹਾ ਸਾਈਡ ਪਰ ਨੂੰ ਹੋ ਜਾਣਾ।
ਦੋ ਸੌ ਲੀਟਰ ਪੈਂਦਾ ਕਿੱਲੇ 'ਚ, ਤਿੰਨ ਕਿੱਲੇ ਦਾ ਪੈਂਦਾ ਇਹਦਾ।
ਹੂੰ
ਹਾਈਡ੍ਰੋਲਿਕ ਆ ਸਾਰਾ, ਆਪੇ ਸਿੱਧਾ ਹੋਣਾ ਇਹ।
ਭਾਈ ਸੰਦ ਭਾਂਦੇ ਭਾਰੇ ਆ, ਗੱਡੀ 'ਚ ਜਾਂਦੇ ਤਾਂ ਕਰਕੇ ਹਾਈਡਰਾ ਆਇਆ, ਪੂਰੀ ਵਾਸਤੇ ਨਹੀਂ ਆਇਆ ਹੈਗਾ ਇਹ।
ਨਾ ਨਾ, ਮੈਂ ਪੱਤੀਆਂ ਲੋਡ ਕਰਨੀਆਂ ਮੈਂ
ਪੂਰੀ ਚੱਕ ਦੇਣਾ ਕਾਟੋ ਕਲੇਸ ਅੱਜ
ਅੱਜ ਚੱਕ ਲੈਣਾ ਯਾਰ, ਬਹੁਤ ਔਖੇ ਭਾਈ ਪੱਤੀਆਂ ਬਗੈਰ।
ਬਾਈ। ਦਸ਼ਮੇਸ਼ ਵਾਲਿਆਂ ਦੇ ਆਏ ਆ
ਹੋਰ ਤਾਂ ਕੁਛ ਨਹੀਂ ਤਾਂ ਰੂਟਾਵੇਟਰ ਉੱਬੜ ਲੱਗ ਜਾਂਦਾ ਤਾ।
ਪੂਰੀ ਆ ਕੰਮ ਦੇਤਾ ਤਕੜਾ।
ਆਹਾ
ਹਾਂ ਨਿੱਗਰ। ਹਾਂ ਹਾਂ ਵੱਡੂਗਾ
ਤਕੜਾ ਤਕੜਾ ਪਲੇਟ ਦੇ ਲੈ ਗਏ ਜੇ ਭਾਈ, ਤਿੱਖੇ ਕਰਨੇ ਦੀ ਲੋੜ ਨਹੀਂ।
ਆਹ ਕਿੰਨੀ ਤਿੱਖੀ ਹੋਈ ਉਹਦੇ ਤੇ।
ਇਹਨਾਂ ਨੇ ਸਿਰੀ ਸਿਰੇ ਤੇ ਆਹ ਬਣਾਈ ਹੋਈ ਨਾ।
ਤੇਰੀ ਪੱਤੀ ਗੱਲ ਤੇ ਘੱਟ ਤਿੱਖਾ ਏ। ਚੱਲ ਆ ਜਾ ਫਿਰ। ਪੰਜਾਬੀ ਬੰਦਿਆਂ ਦੇ ਹੱਥ ਬਾਈ ਖਾ ਹੱਥ ਕੱਢਦੇ ਨੇ ਪੰਜਾਬੀ ਬੰਦਿਆਂ ਦੇ, ਹੱਥ ਨਹੀਂ ਕੱਢਦੇ।
ਆਹ ਤਾਂ ਉਹਦਾ ਥੋੜੀ ਜਿਹੀ ਏਸੀ ਕਰਕੇ ਲੋੜ ਪੈਂਦੀ ਹੈ।
ਪੂਰੀ ਉਹ ਫੋੜਾ ਹੀ ਦੇਖੀ ਗਿਆ ਜੇ ਟੰਗੇ ਉੱਪਰ ਉਹ ਦੇ।
ਕਿਹੜਾ? ਦੋ ਦੋ ਆਈਆਂ ਨੇ ਕੜਾਈ ਵਾਲਾ, ਕੜਾਈ ਵਾਲਾ।
ਹਾਂ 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 ਤੇ ਕੇ ਜੇ ਹੱਥ ਅੰਨ ਭਾਂਡਾ ਹਾਟੀ ਤਾਂ ਮਨੇ ਇੱਧਰ ਨੂੰ ਆਪਣੇ ਆਪਣੀ ਚੀਜ਼ ਬਾਈ ਜਿਹਨੂੰ ਲੋੜ ਉਹ ਦੇਖਦੇ ਆ। ਪੂਰੀ ਆ ਬਰਮਾ ਆਹੀ ਆਪਣੇ ਕੋਲ ਲਾਗ ਵਾਲਾ ਇਹਦੇ।
ਆਹ ਛੋਟਾ ਇਹਦੇ ਆਪਣਾ ਬੜਾ,
ਹਾਂ ਬੜਾ
ਇਹ ਇਹ ਛੋਟਾ ਹੈ,
ਇਹਦੇ ਆਪਣਾ
ਨਾ ਮਸ਼ੀਨ
ਉਹ ਫੋਰ ਸਟ੍ਰੋਕ ਹੈ, ਫੋਰ ਸਟ੍ਰੋਕ ਆ।
ਹੈ ਮਸ਼ੀਨ।
ਮਸ਼ੀਨ
ਹਾਂ, ਮਸ਼ੀਨ ਤਾਂ ਮਸ਼ੀਨ ਵੀ ਥੋੜੀ ਛੋਟੀ ਹੈ।
ਇਹ ਟੂ ਸਟ੍ਰੋਕ ਹੈ, ਉਹ ਫੋਰ ਸਟ੍ਰੋਕ ਹੈ, ਫਰਕ ਆ ਦੋਨਾਂ।
ਉਹਦਾ ਕਿਆ ਪਤਾ ਲੱਗਿਆ ਤੈਨੂੰ?
ਇਹਦਾ ਆਏ ਆ ਵੀ ਇਹਦੇ ਨਾਲ ਜ਼ੋਰ ਨਹੀਂ ਬਹੁਤਾ ਲੱਗਣਾ, ਜਿਹੜਾ ਆਪਣਾ ਦੂਆ ਝੂਟੇ ਮਾਰਦਾ, ਇਹਦੇ ਨਾਲ ਇੰਨਾ ਜ਼ੋਰ ਨਹੀਂ ਲੱਗਣਾ।
ਹਾਂ, ਉਹ ਫਿਰ ਖੱਡ ਵੀ ਛੋਟੀ ਨਿਕਲਣੀ ਆ।
ਹਾਂ, ਫੇਰ ਛਿੜੀ ਉਹ ਇੰਨੀ ਕੀ
ਆਹ ਪਾ ਕੇ ਦੇਖੀ ਤੈਨੂੰ।
ਪੂਰੀ ਪੂਰੀ ਆਹ ਪਾ ਕੇ ਖੱਡੇ ਕੱਢ ਦੂਗਾ
ਹੁੰਦੀ ਛਿੜੀ ਲੈ ਵਿੱਚੇ ਰਹਿ ਜਾਣਾ, ਜਾਂ ਪਹਿਲੇ ਹਿੱਲਾ ਹੁਣ ਆਇਆ ਕਰਨਾ।
ਭਾਈ। ਮਾਡਲ ਕੱਢਿਆ ਹੁਣ ਮੈਂ ਪੂਰੀ ਦੇਖ।
ਸੁਰੱਖਾਂ 'ਚ ਫਰਕ ਹੈ, ਫਰਕ ਆ ਸੁਰੱਖਾਂ 'ਚ।
ਹਾਂ, ਸਰਾਕਾਂ 'ਚ ਬਹੁਤ
ਚਲੋ ਤਾਂ ਹੋ ਜਾਊਗਾ। ਉਹ ਕੱਦ ਦੇਖ ਤਾਂ ਉਨਾ ਹੀ ਹੈ। ਕਿੰਨੀ ਕੁ ਘਸ ਗਈ ਇਹ? ਦੂਈ ਸਾਈਡ ਜੋੜ, ਮੂਰੇ ਲਾ, ਬਰਾਬਰ ਕਰ। ਉਹ ਤਾਂ ਬਹੁਤ ਘਸ ਗਈ ਯਾਰ, ਪੂਰੀ ਨੇ ਬਹੁਤ ਧੱਕਾ ਕਰਿਆ ਯਾਰ ਘਸੇ ਤੇ ਲਿਆ।
ਹੂੰ ਇਹ ਇਹ ਸਨੈਨ ਨੂੰ ਨਹੀਂ ਪਾਉਣਾ।
ਆ ਆ ਆ ਲਾ ਕੇ ਦੇਖਤਾ ਸਰਾਖ।
ਆਹ ਆ ਜਾਣੇ ਮੇ ਵੀ। ਨਹੀਂ, ਇਹ ਵੀ ਫਰਕ ਆ।
ਨਹੀਂ
ਫਰਕ ਆ
ਫਰਕ ਆ, ਫਰਕ ਆ ਸੁਰੱਖਾਂ ਚ ਲੈ।
ਲਾ ਉੱਪਰ।
ਸਾਡੀ। ਅੱਛਾ, ਮੋਟਰ
ਮਨੇ ਨੇ ਦੇਖੋ ਚੱਕੇ ਆ, ਇਹਨੂੰ ਆਏ ਮਨਾ ਕਹਿੰਦਾ ਹਲਕੇ ਹੀ ਹੈ।
ਇਹ ਲਾਏ ਤਾਂ ਬਹੁਤ ਭਾਰੀ ਆ। ਆ ਦੇਖ,
ਹਾਂ,
ਕੱਢੇ
ਆ ਦੇਖ।
ਪੱਤੀ ਕੱਢ ਫੇਕ
ਲੈ ਬਾਹਰ, ਕੱਢ ਲੈ ਇੱਕ ਪੱਤੀ ਕੱਢ ਲੈ।
ਪੂਰੀ ਆ, ਵੱਢ ਲਾ ਆਪਣੇ ਵੱਡੀਆਂ ਮੜਿਆ।
ਇਹਨਾਂ ਵਰਗਾ ਹੀ ਆ।
ਮੈਂ ਸਾਈ ਚਾਬੀ ਦਿਖੀ ਆ।
ਲੈ ਭਾਈ, ਪੂਰੀ ਜਾਨ ਨਹੀਂ ਹੈਗੀ, ਰੋਟੀ ਨਹੀਂ ਖਾਧੀ ਅੱਜ।
ਰੋਟੀ ਵੱਧ ਖਾਊਗੀ ਤਾਂ ਹੀ ਤਾਂ ਠੀਕ
ਹਾਂ,
ਹੂੰ, ਇਹ ਛੋਟੇ ਆ, ਇਹ ਠੀਕ ਆ। ਹੂੰ, ਆਹ ਛੇ ਉਹ ਛੋਟੇ ਆ।
ਸਰਾਗ। ਹਾਂ,
ਬਾਏ ਥੋੜਾ ਲਾਉਣਾ, ਤੂੰ ਦੂਜੀ ਸਾਈਡ ਨੂੰ ਲਾ ਕੇ ਲਾ ਦੇਖ।
ਉਹ ਖਰਾਕ ਜਿਹਾ ਕਰ ਰਹੇ ਆ।
ਸਰਾਗ ਚੈੱਕ ਕਰੇ ਮੈਂ ਤਾਂ।
ਸੈੱਟ ਦੇਖ ਲੈ ਪੂਰੀ।
ਹੂੰ
ਹੁਣ ਦੇਖ ਕਿੰਨੀ ਛੋਟੀ ਹੈ ਮੂਹਰੇ ਲੱਗ।
ਹੂੰ ਬਹੁਤ ਫਰਕ ਆ।
ਉਹ ਤੇ ਉਹ ਫਰਕ ਨਹੀਂ ਹੈਗਾ ਊਂ ਕਸ। ਹਾਂ, ਕਿੰਨਾ ਫਰਕ
ਹਾਂ, ਲੈ ਜ਼ਮੀਨ ਆਸਮਾਨ ਦਾ।
ਦੇਤਾ ਸੀ, ਮੁੱਚਾ ਵਾਂਗ ਧੱਕੇ ਕਰੇ ਹੋਏ ਆ।
ਇਹ ਗਲੀਆਂ ਉਲਟਾ ਸਾਈਡ ਤੋਂ
ਹੈਂ, ਠੀਕ ਹੈ
ਇਹ ਆਏ ਲੱਗੂਗੇ
ਉੱਠਾ ਆ ਉਹ ਆਏ ਆਉਣੀ ਆ।
ਤੇ ਗਲੀਆਂ ਇਹਦੀਆਂ ਆਏ ਆ।
ਕਰ ਯਾਰ, ਉਹਨੂੰ ਬਾਈ ਨੂੰ ਪੁੱਛ ਕੇ ਆਇਆ।
ਸਤਿ ਸ਼੍ਰੀ ਅਕਾਲ।
ਲਓ ਜੀ ਬਾਈ, ਸੌਦਾ ਮਰਾਤਾ ਭੂਰੀ ਬਾਈ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੋ ਆਏ ਤੇ ਬਾਈ ਨੇ ਵੀ ਸਾਡਾ ਮਾਨ ਤਾਨ ਰੱਖੇ ਲਿਆ।
ਤੁਸੀਂ ਸਿਫਾਰਿਸ਼ ਹੀ ਹੈ ਜੇ ਬੰਦੇ ਦੀ ਪਾਤੀ, ਹੁਣ ਕਰੀਏ ਕੀ ਜੀ?
ਮਾਸੜ ਦੇ ਸਵਾਰ ਚ ਪਾਤੀ। ਚਲੋ ਕੋਈ ਨਹੀਂ, ਪਿੰਡ ਸਾਡਾ ਮਾਲਾ ਹੈ ਬਾਈ ਤੇ ਪੂਰੀ ਘੁੰਮਿਆ। ਇਹ ਇਹ ਕਹਿੰਦਾ ਰੋਪੜ ਜਾਣਾ ਵਾ, ਨਹੀਂ ਅਸੀਂ ਚਮਕੌਰ ਸਾਹਿਬ ਆਏ ਵੀ ਤੇਰਾ ਕੰਮ ਕਰਾ ਦੇਣਾ। ਉਹੀ ਕੰਮ ਹੋ ਗਿਆ, ਇਹ ਪਿੱਛੇ ਤੇ ਆ ਗਏ, ਸਾਡੇ ਕੰਮ ਹੋ ਗਏ ਜੀ।
ਓਕੇ।
ਤੇ
ਇਹਨਾਂ ਨੇ ਦੱਸਿਆ ਨਹੀਂ, ਮੈਂ ਲੰਘ ਗਿਆ ਬੈਂਕ ਆਪ ਚੋਰੀ ਚੋਰੀ ਆ ਗਿਆ।
ਹੂੰ ਹੂੰ
ਪੂਰੀ ਕਿਹੜੇ ਲਏ ਆ, ਕਿਹੜੇ ਲੱਤੇ ਵੀਰੇ?
ਇਹਦੇ ਨਾਲ ਇਹਦੇ ਨਾਲ ਦੇ ਬਲੇਡ ਦਿੱਤੇ ਜੀ ਇਹਨਾਂ ਨੂੰ।
ਅੱਛਾ, ਇਹ ਵਧੀਆ ਵਾਲੇ ਜੀ।
ਫੁੱਲ ਵਧੀਆ। ਇਹ ਸੁਪਰ ਸੀਡਰ ਚ ਵੀ ਪੈ ਜਾਂਦਾ ਬਲੇਡ ਜੀ।
ਅੱਛਾ ਜੀ,
ਇਹਦੇ ਨਾਲ ਮਲਾਈ ਦਾ ਵੀ ਫਰਕ ਪਊਗਾ, ਜਿਵੇਂ ਤੁਸੀਂ ਹੁਣ ਪਰਾਲੀ ਪਰੂਲੀ ਮੈਲਚ ਕਰਨੀ ਆ ਤੇ ਇਹ ਬਲੇਡ ਦੇ ਨਾਲ ਸੁ- ਜਿਵੇਂ ਲੈਂਡ ਫੋਰਸ ਦੀ ਸੁਪਰ ਸੀਡਰ ਨੂੰ ਸੀ ਟਾਈਪ ਬਲੇਡ ਪੈਂਦਾ, ਇਹ
ਹਾਂਜੀ ਹਾਂਜੀ।
ਹਾਂਜੀ
ਸੀ ਟਾਈਪ ਬਲੇਡ ਹੈ ਜੀ।
ਠੀਕ ਹੈ, ਵਧੀਆ।
ਫੁੱਲ ਵਧੀਆ ਵਾ।
ਹਾਂ, ਨਿਆਰੇ ਲਾਉਂਗਾ ਹੁਣ ਕਾਕੇ ਕਿ ਨਹੀਂ।
ਓਕੇ, ਹੁਣ ਸੁਪਰ ਸੀਡਰ ਦੀ ਲੋੜ ਨਹੀਂ ਪੈਣੀ ਆਪਾਂ ਨੂੰ। ਰੂਟ
ਬਾਈ ਕੋਲ ਉਹ ਵੀ ਹੈਗਾ ਲੈਣੇ ਵਾਲਾ ਵਣ।
ਟਰੈਕਟਰ ਛੋਟਾ ਹੁਣ ਕਰੀਏ ਕਿ ਨਹੀਂ ਤਾਂ ਲੈ ਲੈਂਦੇ ਨਾ, ਟਰੈਕਟਰ ਵੀ ਨਾਲੇ ਦਊਂਗੇ ਬਾਈ ਆ।
ਮੈਂ ਤਾਂ ਮੈਂ ਕਿਹਾ ਟਰੈਕਟਰ ਵੀ ਹੈਗਾ ਆਪਣੇ ਕੋਲ, ਉਹ ਵੀ ਦੇ ਦਾਂਗੇ ਨਾਲ।
ਕਿਹੜੇ ਕਿਹੜੇ ਆਪਣੇ ਬਾਈ ਸੁਪਰ?
ਅਹ ਮੇਰੇ ਕੋਲ ਸੁਪਰ ਸੀਡਰ ਵੀ ਤੇ ਜਸਵੰਤ ਤੇ ਲੈਂਡ ਫੋਰਸ ਦੇ ਆ ਜੀ।
ਹਾਂਜੀ ਹਾਂਜੀ,
ਤੇ ਬਾਕੀ ਆਪਾਂ ਮਤਲਬ ਜਿਵੇਂ ਅਹ ਤੁਹਾਡੇ ਪਤਾ ਹੀ ਆ, ਅੱਗੇ ਜਾਂਦੇ ਆ, ਸ- ਅਹ ਹਰਸ਼ ਵੀਰੇ ਕੋਲ ਚੱਲ ਰਿਹਾ ਲੈਂਡ ਫੋਰਸ ਦਾ, ਇੰਪਲੀਮੈਂਟਸ ਦਿੱਤੇ ਹੋਏ ਉਹਨੂੰ, ਲੇਜ਼ਰ ਦਿੱਤਾ ਹੋਇਆ ਜਸਵੰਤ ਦੀ ਸੁਪਰ ਸੀਡਰ ਦਾ, ਰੂਟਾਵੇਟਰ ਹੋ ਗਏ ਜੀ।
ਹਾਂ ਹਾਂ ਰੂਟਾਵੀਟਰ ਸਾਡੇ ਪਿੰਡ ਕਹੀ ਹੈ ਜੀ ਜਸਵੰਤ ਦੇ।
ਹਾਂਜੀ ਹਾਂਜੀ। ਕੱਲ ਕੱਲ ਤੁਹਾਡੇ ਮੇਰੇ ਖਿਆਲ ਉਹ ਝੱਲੀਆਂ ਖੁਰਦ, ਉਸ ਮੰਨ ਲਾ ਝੱਲੀਆਂ ਮੰਨ
ਸਾਰੇ ਤੁਹਾਡੇ ਕੋਲ ਤੇ ਗਏ ਜੀ।
ਮਾਲਾ ਝੱਲੀਆਂ ਨਾਲੇ। ਹਾਂਜੀ।
ਨਾਲ ਹੀ ਆ, ਉੱਥੇ ਗਈ ਆ ਲੈਂਡ ਫੋਰਸ ਦੀ ਸੁਪਰ ਸੀਡਰ, ਰਾਤੀ ਦਿੱਤੀ ਆ।
ਅੱਛਾ ਜੀ,
ਹਾਂਜੀ, ਉਹ ਵੀ ਵੀਰ ਵੀ ਮਤਲਬ ਆਏ ਸੀਗੇ, ਉਹ ਵੀ vlog ਹੀ ਬਣਾ ਕੇ ਗਏ ਨੇ ਨਾਲ।
ਜੱਗੂ ਲੈ ਗਿਆ।
ਹੈਪੀ ਲੈ ਗਿਆ ਤਾਂ ਜੱਗੂ ਔਰ ਹੈਪੀ
ਮੈਨੂੰ ਨਾਮ ਨਹੀਂ ਜੀ ਉਹਨਾਂ ਦਾ ਪਤਾ ਹੈਗਾ।
ਚੱਲ
ਛੱਤੀ ਸੌ।
ਨਹੀਂ, ਉਹ ਤਾਂ ਨੋਵੋ ਛੇ ਸੌ ਪੰਜ ਦੇ ਸੀਗੇ ਜੀ।
ਉਹ ਲੈ ਗਿਆ ਗਾਂਧੀ ਬਾਈ ਲੈ ਗਿਆ ਹੁਣ।
ਹਾਂ
ਹਾਂ
ਰਾਤੀ।
ਹਾਂ, ਉਹੀ ਅਰਜਨ, ਉਹੀ ਉਹੀ ਆ।
ਹਾਂ ਹਾਂ ਹਾਂ, ਛੇ ਸੌ ਪੰਜ ਹੈ, ਫੋਰ ਬਾਈ ਫੋਰ, ਉਹੀ ਉਹੀ ਹੈ।
ਬਾਕੀ ਚਲੋ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ 'ਚ ਜ਼ਿਮੀਂਦਾਰਾਂ ਦੇ ਫਾਇਦੇ ਦੀ ਗੱਲਾਂ ਦੱਸ ਦਿੰਦੇ ਆ। ਜਿਵੇਂ ਆਪਣੇ ਕੋਲ ਸੁਪਰ ਸੀਡਰ ਹੈ ਜੀ ਲੈਂਡ ਫੋਰਸ ਦਾ, ਇਹਦੇ 'ਚ ਆਪਾਂ ਇਹ 'ਤੇ ਵੀ ਮਤਲਬ ਕਿ ਫਾਈਨਾਂਸ ਹੈਗਾ ਜੀ। ਤੇ ਜਸਵੰਤ ਲੈ ਲਓ, ਇਹ 'ਤੇ ਵੀ ਆਪਾਂ ਫੈਸਿਲਿਟੀ ਆਪਣੇ ਕੋਲ ਹੈ।
ਠੀਕ ਹੈ ਜੀ।
ਤੇ ਕਿਸੇ ਵੀ ਏਰੀਏ ਦੇ ਵਿੱਚ ਕਿਤੇ ਵੀ ਮੰਗਾਉਣਾ ਹੋਵੇ, ਤਰਨ ਤਾਰਨ ਕਿਤੇ, ਮਤਲਬ ਪੂਰੇ punjab ਦੇ ਵਿੱਚ ਤੇ punjab ਤੋਂ ਬਾਹਰ ਵੀ।
ਠੀਕ ਹੈ ਜੀ।
ਜਿਵੇਂ ਮੰਨ ਲਓ ਮੇਰਾ ਬਾਹਰ ਬੈਠੇ ਨੇ ਵੀਰ ਭਰਾ, ਉਹਨਾਂ ਨੇ ਮੇਰਾ ਇੰਪੋਰਟ ਐਕਸਪੋਰਟ ਦਾ ਲਾਇਸੈਂਸ ਵੀ ਹੈਗਾ ਵਾ, ਤੇ ਬਾਹਰ ਕਿਸੇ ਵੀ ਕੰਟਰੀ 'ਚ ਮੇਰਾ ਪੈਰਿਸ ਤੇ ਕੈਨੇਡਾ 'ਚ ਸਮਾਨ ਜਾ ਰਿਹਾ ਜਿਵੇਂ ਹੁਣ, ਤੇ ਉੱਦਾਂ ਕਿਸੇ ਹੋਰ ਨੇ ਵੀ ਮੰਗਾਉਣਾ ਹੋਵੇ, ਅੱਗੇ ਨੈਕਸਟ ਮੰਥ ਆਸਟ੍ਰੇਲੀਆ ਤੋਂ ਆ ਰਿਹਾ ਇੱਕ ਵੀਰ, ਉਹਨਾਂ ਨੇ ਉੱਥੇ ਲੈ ਕੇ ਜਾਣਾ ਸਮਾਨ, ਉਹਨਾਂ ਨੇ ਬਾਰਾਂ ਫੁੱਟੀਆਂ ਸੁਪਰ ਸੀਡਰਾਂ ਤਿਆਰ ਕਰਵਾਉਣੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹਨਾਂ ਨੂੰ ਮੈਂ ਇਹ ਕਿਹਾ ਸੀ ਸੀਜ਼ਨ ਤੋਂ ਬਾਅਦ 'ਚ ਕਰ ਦਾਂਗੇ, ਕਿ ਕੰਪਨੀ ਨਾਲ ਮੇਰੀ ਗੱਲ ਚੱਲੀ ਹੈ ਜਸਵੰਤ ਨਾਲ, ਤੇ ਉਦੋਂ ਉੱਥੇ ਪਹੁੰਚਾਉਣੇ ਆ, ਉਹਨਾਂ ਦੇ ਕੋਲ ਲੇਜ਼ਰ ਲੈ ਕੇ ਜਾਣਾ ਉਹਨਾਂ ਨੇ ਇੱਕ ਸਟੈਂਡ ਮਾਡਲ ਲੈਂਡ ਫੋਰਸ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਕਿਸੇ ਵੀ ਬਾਹਰ ਵੀਰ ਬੈਠਾ ਹੁੰਦਾ, ਕੋਈ ਵੀ ਇੰਪਲੀਮੈਂਟ, ਕੋਈ ਹੋਰ ਮਸ਼ੀਨਰੀ ਜਾਂ ਕੋਈ ਹੋਰ ਮੋਟਰਸਾਈਕਲ, ਗੱਡੀ, ਕੋਈ ਕਹਿੰਦਾ ਹੋਵੇ ਕਿ ਮੇਰੀ ਉਹ ਪਈ ਆ ਬਾਹਰ ਭੇਜਣੀ ਚਾਹੁੰਦੇ ਆ, ਆਪਾਂ ਉਹ ਸਾਰਾ ਆਪਣੇ ਕੋਲ ਇੰਪੋਰਟ ਐਕਸਪੋਰਟ ਦਾ ਹੋ ਗਿਆ ਵਾ ਫਾਈਨਲ, ਤੇ ਉਹ ਵੀ ਪਹੁੰਚਦੇ ਕਰ ਦਾਂਗੇ ਜੀ।
ਠੀਕ ਹੈ ਜੀ।
ਤੇ ਨੰਬਰ ਦੋ ਤੇ ਜਿਵੇਂ ਸੁਪਰ ਸੀਡਰ ਆਪਣੇ ਹੁਣ ਇੱਥੇ punjab 'ਚ ਚੱਲ ਰਹੇ ਆ, ਇਹਦੀ ਜਸਵੰਤ ਵਾਲੇ ਦੀ ਆਪਾਂ ਦੋ ਸਾਲ ਦੀ ਗਾਰੰਟੀ ਦੇ ਰਹੇ ਹਾਂ, ਇੱਕ ਸੀਜ਼ਨ ਦੀ ਗਾਰੰਟੀ, ਇੱਕ ਸੀਜ਼ਨ ਦੀ ਵਾਰੰਟੀ ਜੀ।
ਠੀਕ ਠੀਕ ਹੈ ਜੀ।
ਤੇ ਔਰ ਇਸ ਤੋਂ ਬਾਅਦ ਇਹ ਤੇ ਲੋਨ ਫੈਸਿਲਿਟੀ, ਜਿਵੇਂ ਆਪਾਂ ਕਹਿ ਰਹੇ ਸੀ ਲੋਨ ਦੇ ਵਿੱਚ ਜਿਹੜਾ ਸਿਬਲ ਸਹੀ ਹੈ ਉਹ ਮੈਨੂੰ ਜਦੋਂ ਮਰਜ਼ੀ ਕਾਲ ਕਰ ਲਿਓ ਤੇ ਉਹਨੂੰ ਸਮਝਾ ਦਾਂਗੇ।
ਹਾਂਜੀ। ਠੀਕ ਹੈ ਜੀ।
ਨੰਬਰ ਦੋ ਤੇ ਜੀ ਇਹਦੇ 'ਚ ਕੀ ਆ, ਜੇ ਤੁਸੀਂ ਚਾਰ ਸੰਦ ਖਰੀਦਦੇ ਹੋ ਤਾਂ ਛੇ ਪਰਸੈਂਟ ਵਿਆਜ ਤੇ ਲੋਨ ਹੋਊਗਾ ਜੀ, ਤੇ ਲੱਖ ਮਗਰ ਛੇ ਹਜ਼ਾਰ ਸਿੱਧਾ ਪੰਜਾਬੀ 'ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਤੁਸੀਂ ਇੱਕ ਸੰਦ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਉਹ ਦੂਜੀ ਚੀਜ਼ ਆ, ਆਪਣਾ ਟਰੈਕਟਰ ਇੱਕ ਸਾਲ ਪੁਰਾਣਾ ਲੋਨ ਤੇ ਚੱਲਦਾ ਪਿਆ, ਤਾਂ ਫਿਰ ਉਹ 'ਤੇ ਆਪਾਂ ਇੱਕ ਸੰਦ ਤੇ ਲੋਨ ਵੀ ਕਰ ਦਾਂਗੇ, ਫਾਈਨਾਂਸ ਕਰਾ ਦਾਂਗੇ, ਉਹ 'ਤੇ ਨੌ ਪਰਸੈਂਟ ਵਿਆਜ ਹੈ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਮੇਰਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਦਸ ਸੱਠ ਜ਼ੀਰੋ ਤੀਹ।
ਨੰਬਰ ਵੀਰੇ?
ਤੇ ਇਸ ਤੋਂ ਇਲਾਵਾ ਜੀ ਆਪਣੇ ਕੋਲ ਮਤਲਬ ਪੁਰਾਣੇ ਸੁਪਰ ਸੀਡਰ ਮੇਰੇ ਕੋਲ ਜਿਵੇਂ ਹੁਣ ਅੱਜ ਇੱਕ ਐਗਰੀ ਜ਼ੋਨ ਦਾ ਆਇਆ ਤੇ ਜਗਜੀਤ ਦਾ ਖੜਾ ਵਾ, ਜਸਵੰਤ ਦਾ ਖੜਾ ਵਾ, ਮਤਲਬ ਤਿੰਨ ਚਾਰ ਸੁਪਰ ਸੀਡਰ ਪੁਰਾਣੇ ਵੀ ਖੜੇ ਨੇ।
ਠੀਕ ਹੈ ਜੀ। ਹਾਂ।
ਲੈਂਡ ਫੋਰਸ ਦਾ ਅੱਜ ਸੇਲ ਕੀਤਾ ਸਵੇਰੇ ਮੈਂ, ਤੇ ਉਹ ਚੀਜ਼ ਵੀ ਜੇ ਕਿਸੇ ਨੇ ਲੈਣੀ ਹੋਵੇ ਆਪਣੇ ਕੋਲ ਸੁਪਰ ਸੀਡਰ ਸਾਰੇ ਮਿਲ ਜਾਣਗੇ, ਪੁਰਾਣੇ ਵੀ ਨਵੇਂ ਤਾਂ ਆਪਣੇ ਕੋਲ ਹੈਗੇ ਹੀ ਹੈਗੇ ਆ ਜੀ।
ਠੀਕ ਹੈ ਜੀ। ਠੀਕ
ਪਲਾਓ ਹੋ ਗਿਆ, ਖੇਤੀਬਾੜੀ ਰਿਲੇਟਡ ਹਰੇਕ ਤਰ੍ਹਾਂ ਦੇ ਇੰਪਲੀਮੈਂਟਸ ਆਪਣੇ ਕੋਲ, ਸਿਰਫ ਇੱਕ ਟਰੈਕਟਰ ਨਹੀਂ ਸੀਗਾ, ਟਰੈਕਟਰ ਵੀ ਆਪਾਂ ਇੰਡੋ ਫਾਰਮ ਨਾਲ ਟਾਈ ਅਪ ਕਰ ਲਿਆ ਤੇ ਹੁਣ ਆਪਣੇ ਕੋਲ ਟਰੈਕਟਰ ਵੀ ਇੰਡੋ ਫਾਰਮ ਮਿਲੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ, ਪੂਰੀ ਕਿੰਨੀਆਂ ਪੱਤੀਆਂ ਕਰਤੀਆਂ?
ਇਕੱਠੀਆਂ ਕਰਨ ਲੱਗਿਆ ਹੁਣ।
ਹੈਂ, ਛੇ ਬੱਤੀਆਂ ਆਪਣੇ ਵਾਲੇ ਚ ਅੜਤਾਲੀ ਪੈਣੇ ਨਾ, ਸੱਤ ਫੁੱਟ।
ਛੇ। ਇਹ ਬਾਈ ਹਾਂ, ਇਹ ਅੱਠ ਫੁੱਟੇ ਦਾ ਤਾਂ ਉਹ ਹਿਸਾਬ, ਹਾਂ ਉਹ ਹਿਸਾਬ ਨਾਲ ਘੱਟ ਕਰਤੀਆਂ।
ਉਹ ਆਲੂ ਆਲੂ ਦੇ ਵਿੱਚ ਲੱਗਿਆ।
ਹਾਂ,
ਲਓ ਜੀ, ਇੱਕ ਵਾਰ ਬਾਈ ਦੇ ਦਿਖਾ ਦਈਏ ਕਿਹੜੇ ਕਿਹੜੇ ਸੰਦ ਭਾਂਡੇ ਕੇਂਦਰ ਆ।
ਆਪਾਂ ਲਾਓ ਬਾਈ, ਇਹ ਬੰਦਾ ਪੁੱਛ ਰਹੇ ਟਾਇਰ ਵਾਲੇ ਪਲਾਓ, ਟਾਇਰ ਵਾਲੇ ਵੀ ਵਧੀਆ।
ਬਾਈ ਦੱਸੂਗਾ। ਹਾਂ ਵੀਰੇ ਦੱਸੋ ਜੀ ਹੁਣ।
ਜਿਵੇਂ ਆਪਣੇ ਕੋਲ ਸਵੈਨ ਦੀ ਪਟਾਟੋ ਡਿੱਗਰ ਆਉਂਦਾ ਵਾ, ਪਲਾਂਟਰ ਤੇ ਡਿੱਗਰ ਦੋਨੇ ਮਿਲ ਜਾਂਦੇ ਆ, ਹੋਰ ਵੀ ਗੁਰਦੇਵ ਵਾਲਿਆਂ ਦੇ ਵੀ ਮਿਲ ਜਾਂਦੇ ਆ।
ਹਾਂ ਹਾਂਜੀ
ਤੇ ਮਹਿੰਦਰਾ ਦੀ ਸਭ ਤੋਂ ਆਪਾਂ ਮੇਨ punjab ਲੈਵਲ ਦੇ ਵਿੱਚ ਆਪਾਂ ਕੰਮ ਕਰ ਰਹੇ ਆ ਮਹਿੰਦਰਾ ਦਾ।
ਹਾਂਜੀ।
ਤੇ ਪਟਾਟੋ ਪਲਾਂਟਰ ਦੇ ਵਿੱਚ ਆਪਣੇ ਕੋਲ ਹੁਣ ਜਿਵੇਂ ਆਏ ਸੀ ਵੀਰ, ਇਹਨਾਂ ਦੀ ਥੋੜੀ ਜਿਹੀ ਸਰਵਿਸ ਕਰਾਣੀ ਸੀ, ਹੁਣ ਕੰਮ ਕਹਿੰਦੇ ਮੁੱਕ ਗਿਆ, ਹੁਣ ਸਰਵਿਸ ਕਰਾ ਦਿਓ ਸਾਡੀ, ਚੈਨ ਚੂਨ ਦੀ ਮਤਲਬ ਮਾੜੀ ਮੋਟੀ ਸੀ ਉਹ ਸੈੱਟ ਕਰਨੀ ਆ।
ਅੱਛਾ ਠੀਕ ਹੈ। ਹਾਂ ਜੀ।
ਤੇ ਆ ਪੁਰਾਣੇ ਰੂਟਾਵੇਟਰ ਪਏ ਆ ਜੀ।
ਅੱਛਾ ਜੀ।
ਤੇ ਭਾਜੀ ਨਾ ਉਹ ਥੈਲਾ ਛੱਡ ਲਿਆ ਗਰਾਰੀਆਂ ਨਾਲ, ਅੰਕਲ ਨੂੰ ਗਰਾਰੀਆਂ ਦੇ।
ਇਹ ਪੁਰਾਣਾ ਰੂਟਾਵੇਟਰ ਹੈ ਜੀ, ਤੇ ਪੁਰਾਣੇ ਰੂਟਾਵੇਟਰ ਜਿਹੜਾ ਤੁਹਾਡੇ ਮਾਲਾ ਤੋਂ ਲਿਆ ਉਹ ਵੀ ਪਿਆ ਆਪਣੇ ਕੋਲ।
ਹਾਂਜੀ। ਅੱਛਾ,
ਹਾਂਜੀ, ਆ ਪੁਰਾਣਾ ਪਲਾਉ ਪਿਆ ਵਾ, ਤੇ ਉਹ ਪੁਰਾਣਾ ਪਿੱਛੇ ਸੁਪਰ ਸੀਡਰ ਰੂਟਾਵੇਟਰ ਪਿਆ ਸੋਰੀ।
ਚਲੋ ਪਿਆ। ਹਾਂਜੀ, ਰੋਟਾਵੀਟਰ ਮਸ਼ੀਨ ਵਾਲਾ।
ਬਾਕੀ ਆਪਾਂ ਆਹ ਸਪਰੇਅ ਪੰਪ ਆ ਜਾਂਦਾ ਜੀ ਆਪਣੇ ਕੋਲ ਚਾਰਲੀ ਦਾ, ਤੇ ਪਾਵਰ ਵੀਡਰ ਆ ਜਾਂਦਾ ਚਾਰਲੀ ਦਾ।
ਅੱਛਾ ਜੀ,
ਸਪਰੇਅ ਪੰਪ ਆਪਣੇ ਕੋਲ ਚਾਲੀ ਫੁੱਟ ਬੂਮ, ਚੌਵੀ ਫੁੱਟ ਬੂਮ, ਜਿਹੜਾ ਮਰਜ਼ੀ ਲੈ ਲਓ।
ਅੱਛਾ ਜੀ,
ਤੇ B C S company ਦੇ ਪਾਵਰ ਵੀਡਰ ਹੈ ਜੀ ਆਪਣੇ ਕੋਲ, ਵੱਡਾ Diesel ਇੰਜਨ, ਪੈਟਰੋਲ ਇੰਜਨ, ਜਿਹੜਾ ਮਰਜ਼ੀ ਲੈ ਲਓ ਇਹਦੇ 'ਚ।
ਠੀਕ ਹੈ ਜੀ,
ਤੇ ਸੁਪਰ ਸੀਡਰ ਦੇ ਵਿੱਚ ਆਪਾਂ ਦੱਸਿਆ ਸੀਗਾ ਲੈਂਡ ਫੋਰਸ ਦਾ ਐਡਵਾਂਸ ਪਲੱਸ ਮਾਡਲ ਆਪਣੇ ਕੋਲ। ਇਹਦੇ ਹੋਰ ਮਾਲ ਵੀ ਅੱਜ ਆ ਰਿਹਾ ਵਾ, ਕਿਉਂਕਿ ਮੇਰੇ ਕੋਲ ਕੱਲ ਚੁਕਾਤੇ ਸੀਗੇ ਪੀਸ ਆਪਾਂ।
ਠੀਕ ਹੈ ਜੀ।
ਤੇ ਰੂਟਾਵੇਟਰ ਆ ਜਾਂਦੇ ਆ ਜੀ,
ਇਹ ਨੌ ਫੁੱਟ ਉੱਪਰ ਜੀ।
ਉਹ ਦੋਨੇ ਨੌ ਨੇ ਜੀ, ਅੱਠ ਹੈ, ਬਾਕੀ ਗਰਾਊਂਡ 'ਚ ਪਏ ਨੇ।
ਅੱਛਾ ਜੀ।
ਹਾਂਜੀ, ਤੇ ਬਿਲਕੁਲ ਜੀ ਜ਼ਰੂਰ ਮਿਲੂਗੀ।
ਬਾਕੀ ਜਿਹੜੀ ਚੀਜ਼ ਦੀ ਲੋੜ ਆ ਸਾਡੇ ਮਿਲੂਗੀ ਜੀ।
ਆ ਮੱਕੀ ਵਾਲੀ ਮਸ਼ੀਨ, ਮੈਟਿਕ ਪਲਾਂਟਰ ਪਿਆ ਵਾ। ਤੇ
ਬਾਕੀ ਰਿਪੇਅਰ ਵੀ, ਸਰਵਿਸ ਵੀ, ਸਾਰਾ ਕੁਛ ਉਰੀ ਹੈ ਜੀ। ਠੀਕ ਹੈ।
ਓਕੇ ਹੈ ਜੀ,
ਕੱਲ੍ਹ ਨੂੰ ਮੇਨ ਗੱਲ ਤਾਂ ਉਹ ਹੈ ਵੀ ਜੇਕਰ ਦਿੱਕਤ ਆਉਂਦੀ ਹੈ ਵੀ ਹੱਲ ਹੈਗਾ ਜੀ।
ਹੱਲ ਹੈਗਾ ਵੀਰੇ, ਸਪੇਅਰ ਪਾਰਟ ਸਾਰਾ ਜਦੋਂ ਆਪਣੇ ਕੋਲ, ਫਿਰ ਜੇ ਨਹੀਂ ਵੀ ਕਈ ਵਾਰੀ ਹਾਜ਼ਰ ਕਿਸੇ ਦਿਨ ਸੇਮ ਡੇ ਹੁੰਦਾ ਤਾਂ ਆਪਾਂ ਮੰਗਾ ਦਈਦਾ, ਉਸੇ ਦਿਨ ਹੀ ਮੰਗਾ ਦਿੰਦੇ ਹਾਂ।
ਨਾ ਠੀਕ ਹੈ ਜੀ, ਉਹੀ ਚੀਜ਼ ਜ਼ਰੂਰੀ ਚਾਹੀਦੀ ਹੈ।
ਹਾਂਜੀ, ਉਹ ਚੀਜ਼ ਆਪਣੇ ਉਹਦੇ ਉਹ ਨਹੀਂ ਮੈਨੂੰ ਕੋਈ ਟੈਨਸ਼ਨ ਹੈਗੀ ਕਿ ਸਪੇਅਰ ਪਾਰਟ ਦਾ ਜਾਂ ਕੋਈ ਚੀਜ਼ ਦੀ ਆਪਣੇ ਕੋਲ ਰਹਿੰਦੀ ਆ। ਜਿਵੇਂ ਹੁਣ ਸਪੇਅਰ ਪਾਰਟ ਉਹ ਚੱਕਣ ਚੱਲਿਆ, ਮੇਰੀ ਜੀਪ ਦੇ ਵਿੱਚ ਲੋਡ ਹੋ ਕੇ ਆਇਆ ਵਾ ਪੂਰਾ, ਉਹ ਬਾਪੂ ਜੀ ਨੂੰ ਦੇਣਾ ਖੜੇ ਨੇ।
ਠੀਕ ਠੀਕ ਹੈ ਜੀ।
ਹਾਂਜੀ, ਉਹ ਚੀਜ਼ ਆਪਾਂ ਮਤਲਬ ਕਿ ਪ੍ਰੋਪਰ ਆਪਣੇ ਵੱਲੋਂ ਕਰਦੇ ਆ। ਜ਼ੀਰੋ ਟ੍ਰਿਲ ਇਹ ਆਪਣੀ ਚਮਕੌਰ ਸਾਹਿਬ ਹੈ ਜੀ, ਬਿਲਕੁਲ ਦਾਣਾ ਮੰਡੀ ਦੇ ਸਾਹਮਣੇ ਆ, ਮੇਨ ਮੋਰਿੰਡਾ ਰੋਡ ਜਿਹੜਾ ਬੇਲਾ ਮੋਰਿੰਡਾ ਰੋਡ ਆ, ਤੇ ਦਾਣਾ ਮੰਡੀ ਦੇ ਸਾਹਮਣੇ ਆਪਣੀ ਚਮਕੌਰ ਸਾਹਿਬ ਮੇਨ ਖਾਸ।
ਤੇ ਆਪਣਾ ਲੋਕੇਸ਼ਨ ਕਿੱਥੇ ਪੈ ਜਾਂਦੀ ਜੀ? ਹਾਂਜੀ ਬਾਈ, ਉਹ ਸਾਹਮਣੇ ਮੇਨ ਦਾਣਾ ਮੰਡੀ, ਇਹਦੇ ਫਰੰਟ 'ਤੇ ਪੈ ਜਾਂਦਾ ਵੀਰ, ਦਸ਼ਮੇਸ਼ ਪੈ ਜਾਂਦਾ ਹੈ ਵੀਰੇ।
ਤੇ ਹਾਂਜੀ, ਦਸ਼ਮੇਸ਼ ਵਾਲੇ ਆਪਾਂ ਵੱਜਦੇ ਆ ਜੀ ਉਹਦੇ।
ਠੀਕ ਹੈ ਵੀਰੇ।
ਹਾਂਜੀ, ਧੰਨਵਾਦ।
ਇਹਨੂੰ ਦੇ
ਇਹਨੇ ਇੱਕ ਅੰਦਰ ਪਏ
ਆ ਲਓ ਜੀ ਬਾਈ, ਜਿੰਮ ਵਾਲਾ ਮੁੰਡਾ ਲਿਆਂਦਾ ਏ, ਪੂਰੀ ਜਿੰਮ ਵਾਲਾ ਭਾਈ ਲਿਆਂਦਾ।
ਜਿੰਮ ਵਾਲਾ ਭਾਈ।
ਜ਼ੋਰ ਚੈੱਕ ਕਰਦੇ ਪਹਿਲਾਂ ਲਿਆ ਚੱਕ ਕੇ, ਕਹਿੰਦਾ ਹੌਲਾ ਜਾਈ ਹੈ
ਮੈਂ ਤਾਂ ਐ ਤਾਂ ਮੈਂ ਤੁਸੀਂ ਨਾਲ ਜਾਊਂਗਾ, ਆਪ ਮੋਰਿੰਡੇ ਨੂੰ ਭੱਜ ਚੱਲੇਗਾ।
ਔਲਾ ਦਾ
ਪੂਰੀ ਗਿਆ।
ਆਪ ਮੋਰਿੰਡੇ ਨੂੰ ਭੱਜ ਚੱਲੇ।
ਉਹ ਇਹ ਲੋਟ ਵੀ ਆ ਜਾਊਗਾ ਤੇ ਕਿੱਕਣਾ ਕਰ ਲੈ ਇਹ
ਉਹ ਤਾਂ ਟੈਂਕੀ ਵੀ ਰੱਖ ਲੈਣੇ ਲਿਆ ਰੱਸੀ, ਰੱਸੀ ਦੇਖ ਇੱਥੇ।
ਆ ਤਿੰਨ ਦਿਨ ਵਾਸ਼ਲਾਂ ਵਾਲੇ ਉਹ ਕਰਦੇ ਇੱਕ ਵਿੱਚ ਵਾਸ਼ਲਾ ਪਏ ਤੈਨੂੰ ਵਾਸ਼ਲਾ ਲੰਘ ਲਵੇ। ਆ ਲਓ ਜੀ,
ਪੂਰੀ ਆ ਵੀ ਵਾਲਾ ਪਿੱਛੇ ਲਾ
ਹੂੰ, ਆ ਵੀ ਫਿਰ ਟੁੱਟੀ
ਕਿੰਨੇ ਦੇ ਵਾਸ਼ ਲੈਣਾ?
ਲਾਦਾ। ਰੋਟੀ ਖਾ ਕੇ ਆਇਆ ਅੱਜ।
ਲਿਆ ਮਨੇ ਦੋ ਜਾਣੇ ਜਿਹੜਾ ਲਿਆ ਤਾਂ
ਜਿੰਮ ਲਾਏ ਦਾ ਕਿਆ ਫਾਇਦਾ ਏ? ਪੂਰੀ ਕਿੰਨਾ ਵਜੇ ਦਾ ਚ? ਚੱਲ ਬਾਈ, ਉਹ ਟੈਂਕੀ ਨਾ ਭੰਨ ਲਈ ਪੂਰੀ।
ਬਾਬੇ
ਨਹੀਂ ਅਸੀਂ ਆਉਂਦੇ ਹੋਏ ਚੱਕ ਲਿਆਉਂਗੇ।
ਬਾਬੇ ਪਿੱਛੇ ਹੋ ਜਾ, ਸਾਨੂੰ ਨਾ ਕਹੀਂ।
ਲੈ ਜੂਗਾ? ਨਹੀਂ ਆਉਂਦੇ ਹੋਏ ਚੱਕ ਲਿਆਉਂਗੇ।
ਖਾ ਦੇਣਾ ਜਨ ਤਾਂ ਮੈਂ ਖਾ ਦੇਣਾ ਜਾਨੂੰ ਤੁਸੀਂ।
ਲੈ ਲਓ ਜੀ ਬਾਈ, ਦਵਾਈ ਲੈਣ ਆਏ ਕਣਕ ਵਾਸਤੇ ਬੰਕਰ। ਆ ਜਾ ਮਨੇ, ਦੱਸ ਕਿਹੜੀ ਲੈਣੀ? ਤੈਨੂੰ ਦਵਾਈ ਨਹੀਂ ਪਤਾ ਆਪਾਂ ਕਿਹੜੀ ਲੈਂਦੇ ਆ।
ਓ ਯਾਰ, ਮੈਨੂੰ ਨਹੀਂ ਪਤਾ ਹੈਗੇ। ਆ ਲੈਣੀ ਆ?
ਹੈ ਨਾ ਮਨੇ ਇੱਕ ਆਹ ਹੈ ਦਵਾਈ ਮੋਮੋ ਜੀ, ਇਹ ਵੀ ਉਹਦੀ ਉਹ ਹੈ, ਜੇ ਲੈਣੀ ਇਹ ਦੇਖ ਲੈ।
ਇਹ ਛੱਡ ਗਿਆ ਜੀ।
ਆਹ ਹੈ ਬਾਈ ਗੁੱਲੀ ਡੰਡੇ ਦਾ ਪੱਕਾ ਇਲਾਜ।
ਬੰਕਰ ਅਬਕੀ ਦਾ ਬੰਕਰ।
ਜੀ ਬਾਈ ਘਰ ਨੂੰ ਜਾਂਦੇ ਤੇ ਇੱਕ ਦਰਖਤ ਦੇਖਿਆ ਰਸਤੇ 'ਚ, ਮਨਾ ਕਹਿੰਦਾ ਇਹ ਅਰ- ਅਰਜਨ ਜਿੰਨਾ ਹੋਇਆ।
ਪੁੱਛ ਲਈ ਇਹ ਲੋਕ ਸੱਕ ਘੋਲ ਗੋਭੀ ਕੇ
ਕਮੈਂਟਾਂ 'ਚ ਦੱਸਿਓ, ਕਹਿੰਦਾ ਹੱਡੀਆਂ ਹੁੱਡੀਆਂ ਵਾਸਤੇ ਵਧੀਆ ਹੁੰਦਾ ਵੀ ਅਰਜਨ।
ਉਹ ਦੇਖ ਤੇਜ ਪੱਤਾ, ਉਹਨੂੰ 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 ਉਹ ਕਰਕੇ ਦੇਖਿਆ, ਉਹਦੇ ਪੱਤਾ ਉਹ ਉਹਦੇ ਪੱਤਾ, ਹਾਂ ਦੇਖ ਕੇ ਲੈ ਗਿਆ, ਉਹਨੂੰ ਤੋੜ ਕੇ ਲੈ ਗਿਆ, ਮੁਸ਼ਕਲ ਕੀ ਕਹਿੰਦਾ।
ਆਹ ਆਹ ਜਿਹੜਾ ਸਾਹਮਣੇ।
ਹਾਂ ਦੇਖ ਕੇ ਲੈ ਗਿਆ।
ਚੱਲ ਉਹ ਤਾਂ ਛੱਡ, ਮੈਂ ਉਹ ਲਿਆਉਂਦਾ ਕੜੀ ਪੱਤਾ, ਰੁਕਤਾ ਜਾ।
ਕੜੀ ਪੱਤਾ ਦੇਖ ਕੇ ਲੈ ਗਿਆ। ਦੇਖਦਾ ਜੀ।
ਪਹਿਲਾਂ ਐਂ ਦੱਸ ਵੀ ਮੋਰਿੰਡੇ ਕੇ ਬਣਿਆ ਕੁਛ?
ਯਾਰ ਸਾਡਾ ਨਹੀਂ ਕੋਈ ਬਣਿਆ ਹੈਗਾ।
ਬਾਈ ਮੋਰਿੰਡੇ ਸ਼ਹਿਰ 'ਚ ਅਸੀਂ ਇੱਕ ਕੀਲੀ ਲੈਣ ਗਏ ਕੁਆੜੀਆਂ ਤੇ, ਨਾ ਤਾਂ ਕੀਲੀ ਮਿਲੀ ਹੈ ਨਾ ਮਨੇ ਨੇ ਮੋਟਰਸਾਈਕਲ ਟਾਪੇ। ਫਾਇਦਾ ਹੈਗਾ ਕੁਆੜੀਆਂ ਕੋ ਜਾਣ ਦਾ?
ਉਹ ਕੋਈ ਫਾਇਦਾ ਨਹੀਂ ਯਾਰ, ਇਹਦੇ ਨਾਲ ਘੁੰਮਣ ਦਾ ਕੋਈ ਫਾਇਦਾ ਨਹੀਂ ਬਾਈ।
ਚਮਕੌ ਚਮਕੌਰ ਸਾਹਿਬ ਮਹਿੰਗਾਈ ਕਿੰਨੀ ਕੁ ਹੈ?
ਅੰਤਾਂ ਦੀ ਮਹਿੰਗਾਈ ਅੰਤ
ਖਾਣੇ ਪੀਣੇ ਦਾ ਬਾਈ ਮਹਿੰਗਾਈ ਬਹੁਤ ਹੈ।
ਸਭ ਕਾਸੇ ਅੰਤਾਂ ਦੀ ਮਹਿੰਗਾਈ ਹੈ ਬਾਈ।
ਗੋਲ ਗੱਪੇ ਖਾਦੇ ਬਾਈ, ਪਤਾ ਵੀ ਨਹੀਂ ਲੱਗਿਆ ਕਰ ਪੈਸੇ ਪੂਰੇ ਹੋ ਗਏ।
ਉਹ
ਕਿਹੜਾ ਯਾਰ ਤੂੰ ਕਹਿੰਦਾ ਕੜੀ ਪੱਤਾ?
ਖੜ ਜਾ ਹੁਣ ਵੀ ਮੈਂ ਤੈਨੂੰ ਦੱਸਦਾ। ਉਹ ਲੜ ਲੜ ਵੀ ਨਾ ਪੈ ਜੀ, ਲੜ ਵੀ ਨਾ ਜਾਵੇ ਉਹਦੇ ਕੁਛ।
ਉਰੇ ਬਾਂਦਰ ਵੀ ਮਗਰ ਪੈ ਜਾਂਦੇ ਐ। ਹਾਂ ਬਾਂਦਰ ਵੀ ਮਗਰ ਪੈ ਜਾਂਦੇ ਐ ਬਾਈ। ਪੂਰੀ ਬਾਈ ਨੂੰ ਸਮਾਨ ਦਵਾਉਣ ਤੇ ਬਾਰਵਾਂ ਮੋਰਿੰਡੇ ਜਾ ਕੇ ਆਏ ਆ। ਮੋਰਿੰਡੇ ਵੀ ਬਾਈ ਜਿਹੜੀ ਚੀਜ਼ ਲੈਣ ਗਏ ਤੇ ਕੰਮ ਨਹੀਂ ਬਣਿਆ ਹੈਗਾ। ਉਹ ਤੇ ਬਾਰਵਾਂ ਫਿਰ ਚਿਰੀ ਚਮਕ ਹੈ
ਚੌਲਾਂ ਚ ਪਾਉਂਦੇ ਆ ਆ ਚੌਲਾਂ ਚ ਪਾਉਂਦੇ ਆ ਉਹ।
ਚੌਲਾਂ 'ਚ ਪਾਉਂਦੇ ਇਹ?
ਹਾਂ
ਤੈਨੂੰ ਕੀ ਪਤਾ?
ਮੈਂ ਤੈਨੂੰ ਦੱਸਦਾ, ਚੌਲਾਂ ਚ ਪਾਉਂਦੇ ਇਹ ਇਹਨੂੰ।
ਅੱਛਾ ਦੇਖੀ ਬਾਈ ਗੱਡੀ ਬਹੁਤ ਤੇਜ਼ ਆ।
ਕੜੀ ਪੱਤਾ ਨਹੀਂ, ਇਹਨੂੰ ਕਿਆ ਕਹਿੰਦੇ ਆ, ਚੌਲਾਂ ਚ ਬਹੁਤ ਪਾਉਂਦੇ ਆ।
ਉਹ ਉਹ ਆ ਕੇ ਰਿਕਸ਼ਾ ਕਿਹੜੇ ਸਮਾਨ ਦਾ ਸਮਾਨ ਲੱਤੇ ਮੇਰੇ ਕਿੰਨੇ ਦਾ ਮਾਲ ਹੈ?
ਪਤਾ ਨਹੀਂ ਬਾਈ,
ਅਠਾਈ ਸੌ ਇੱਕ। ਤੇਰਾ ਕਿੰਨਾ ਤਾ?
ਮੇਰਾ ਤਾਂ ਬਾਈ ਬਹੁਤ ਪੈਸੇ ਲੱਗ ਗਏ ਮੇਰੇ।
ਤਿੰਨ ਹਜ਼ਾਰ ਇੱਕ, ਅਠਾਈ ਸੌ ਇੱਕ, ਸੋਲਾਂ ਸੌ ਇੱਕ, ਛੇ ਸੌ ਇੱਕ ਹੈਗਾ ਛੇ ਸੱਤ ਹਜ਼ਾਰ ਦਾ ਮਾਲ।